ਜਾਣੀਆਂ ਗੱਡੀਆਂ ਵਧੀਆ ਲੱਗਦੀਆਂ। ਚੱਲ ਆਪਾਂ ਇਸ
ਅੱਜ ਹੀ ਅ, ਜਿਹੜੇ ਆਗਾਮੀ ਆਪਣੀ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀ ਚੋਣਾਂ ਹੈਗੀਆਂ ਚੌਦਾਂ ਦਸੰਬਰ ਨੂੰ, ਉਹਦੇ ਮੱਦੇਨਜ਼ਰ ਹੀ ਅੱਜ ਅਸੀਂ ਸਾਰੇ ਬਠਿੰਡਾ ਜ਼ਿਲ੍ਹੇ 'ਚ ਜਿੱਥੇ ਜਿੱਥੇ ਇਲੈਕਸ਼ਨ ਹੈ ਔਰ ਜਿਹੜੇ ਸੰਵੇਦਨਸ਼ੀਲ ਏਰੀਆਜ਼ ਹੈਗੇ, ਉੱਥੇ ਅਸੀਂ ਜ਼ਿਲ੍ਹਾ ਲੈਵਲ ਦੀ ਫਲੈਗ ਮਾਰਚ ਕੱਢ ਰਹੇ ਹਾਂ। ਤੇ ਇਸ ਟਾਈਮ ਅਸੀਂ, ਮੈਂ, ਐਸਪੀ ਪੀਬੀਆਈ ਔਰ ਸਾਡੇ ਨਾਲ ਦੋ ਤਿੰਨ ਡੀਐਸਪੀਜ਼, ਅਸੀਂ ਤਲਵੰਡੀ ਸਾਬੋ ਆਏ ਹਾਂ, ਜਿੱਥੇ ਮੇਰੇ ਨਾਲ ਡੀਐਸਪੀ ਤਲਵੰਡੀ ਸਾਬੋ ਔਰ ਇਹਨਾਂ ਦੇ ਦੋਨੋਂ ਐਸਐਚਓਸ ਹਾਜ਼ਰ ਹੈ। ਤੇ ਅਸੀਂ ਹੁਣ ਇਹਨਾਂ ਦੇ ਅ, ਜਿਹੜੇ ਮੇਨ ਮੇਨ ਏਰੀਆਜ਼ ਹੈ, ਜਿੱਥੇ ਸਾਨੂੰ ਲੱਗਦਾ ਹੈ ਕਿ ਫਲੈਗ ਮਾਰਚ ਦੀ ਜ਼ਰੂਰਤ ਹੈ, ਉੱਥੇ ਅਸੀਂ ਫਲੈਗ ਮਾਰਚ ਕੱਢਾਂਗੇ। ਇੱਕ ਇਹ ਰੂਟੀਨ ਹੀ ਪੁਲਿਸ ਦੀ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਹੈ, ਜਦੋਂ ਵੀ ਚੋਣ ਅ, ਹੁੰਦੇ ਹੈ, ਪਬਲਿਕ ਨੂੰ ਹੀ ਕੌਨਫੀਡੈਂਸ ਬੂਸਟ ਕਰਨ ਲਈ ਪੁਲਿਸ ਵੱਲੋਂ ਇਸ ਇਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾਂਦੇ ਆ। ਤੇ ਇਸੇ ਤਰ੍ਹਾਂ ਅੱਜ ਅਸੀਂ, ਮੇਰੇ ਨਾਲ ਪੰਜ ਛੇ ਅਫਸਰ ਤੇ ਐਸਐਚਓਜ਼ ਔਰ ਸੀਆਈਏ ਦੀ ਟੀਮਾਂ, ਅਸੀਂ ਸਾਰੇ ਮਿਲ ਕੇ ਫਲੈਗ ਮਾਰਚ ਕੱਢ ਰਹੇ ਹਾਂ। ਡੈਫੀਨਿਟਲੀ ਜੀ, ਇਹ ਸਾਡੀ ਪ੍ਰਾਈਮ ਡਿਊਟੀ ਬਣਦੀ ਹੈ ਪੁਲਿਸ ਦੀ ਕਿ ਜਦੋਂ ਵੀ ਇਲੈਕਸ਼ਨਸ ਹੈ, ਉਹਨਾਂ ਨੂੰ ਫ੍ਰੀ ਐਂਡ ਫੇਅਰ ਨੇਪਰੇ ਨੇਪਰੇ ਚਾੜਨ ਦੀ ਜਿਹੜੀ ਡਿਊਟੀ ਹੁੰਦੀ ਹੈ, ਪੁਲਿਸ ਦੀ ਹੁੰਦੀ ਹੈ, ਔਰ ਅਸੀਂ ਇਸੇ ਨੂੰ ਹੀ ਧਿਆਨ 'ਚ ਰੱਖਦੇ ਹੋਏ ਅੱਜ ਇਸੇ ਅ, ਤਲਵੰਡੀ ਸਾਬੋ ਆਏ। ਇਲੈਕਸ਼ਨ ਵਾਲੇ ਦਿਨ ਜੀ ਅਸੀਂ ਪੂਰੇ ਜ਼ਿਲ੍ਹੇ 'ਚ ਜਿੰਨੇ ਵੀ ਸਾਡੇ ਅਫਸਰ ਹੈ, ਤਿੰਨ ਐਸਪੀ, ਤੇਰਾਂ ਡੀਐਸਪੀ ਔਰ ਅਠਾਰਾਂ ਸੌ ਤੋਂ ਉੱਪਰ ਦੀ ਜਿਹੜੀ ਨਫਰੀ ਹੈ, ਉਹ ਅਸੀਂ ਸਿਕਿਉਰਿਟੀ ਤੇ ਡਿਪਲੋਏ ਕੀਤੀ ਹੈ। ਸਾਡੇ ਜ਼ਿਲ੍ਹੇ 'ਚ ਸੱਠ ਹਾਈਪਰ ਸੈਂਸਿਟਿਵ ਔਰ ਇੱਕ ਸੌ ਅ, ਇੱਕ ਸੌ ਪਚਾਨਵੇਂ ਸੈਂਸਿਟਿਵ ਜਿਹੜੇ ਬੂਥ ਹੈ, ਉਹ ਆਇਡੈਂਟੀਫਾਈ ਕੀਤੇ ਹੋਏ ਹੈ ਤੇ ਉਹਦੇ 'ਚ ਅਸੀਂ ਐਸ ਪਰ ਨੋਰਮਸ ਡਿਪਲੋਇਮੈਂਟ ਕੀਤੀ ਹੈ। ਔਰ ਅਸੀਂ ਜ਼ਿਲ੍ਹੇ 'ਚ ਛੱਬੀ ਮੋਬਾਈਲ ਪੈਟਰੋਲਿੰਗ ਪਾਰਟੀਆਂ, ਡੀਆਈਜੀ ਸਬ ਸਾਹਿਬ ਦੀ ਰਿਜ਼ਰਵ, ਮੇਰੀ ਰਿਜ਼ਰਵ ਔਰ ਐਸਪੀ, ਡੀਐਸਪੀ ਸਾਰਿਆਂ ਨੂੰ ਅਸੀਂ ਸਪੈਸ਼ਲ ਪੁਲਿਸ ਐਕਸਟਰਾ ਰਿਜ਼ਰਵ ਦਿੱਤੀ ਹੈ, ਜਿਹੜੀ ਏਰੀਆ 'ਚ ਚੱਪੇ ਚੱਪੇ 'ਚ ਜਾਏਗੀ ਔਰ ਇਮੀਡੀਏਟਲੀ ਕਿਸੇ ਵੀ ਅ, ਲੋੜ ਤੇ ਸਾਨੂੰ ਐਕਟ ਅਪਨ ਕਰਨ ਲਈ ਸਾਡੀ ਅ, ਹਾਜ਼ਰ ਰਹੇਗੀ।